ਸ਼ਹਿਰ ਦੇ ਮੁੱਖ ਬਾਜ਼ਾਰ ਦੀ ਟ੍ਰੈਫਿਕ ਸਮੱਸਿਆ ਤੇ ਕਾਬੂ ਪਾਉਣ ਦੀ ਮੁਹਿੰਮ ਨੂੰ ਦੁਕਾਨਦਾਰ ਦਾ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ। ਦੁਕਾਨਦਾਰਾਂ ਦੇ ਵੱਲੋਂ ਹੀ ਟ੍ਰੈਫਿਕ ਪੁਲਿਸ ਨੂੰ ਆਪਣੇ ਗੁਆਂਢੀ ਦੁਕਾਨਦਾਰਾਂ ਦੀ ਵੀਡੀਓ ਬਣਾ ਕੇ ਸ਼ਿਕਾਇਤ ਕਰਨੀ ਸ਼ੁਰੂ ਕਰ ਦਿੱਤੀ ਹੈ। ਵੇਖ ਲਓ, ਅਸੀਂ ਆਪਣੀ ਦੁਕਾਨ ਦਾ ਸਮਾਨ ਬਾਹਰ ਨਹੀਂ ਕੱਢਿਆ, ਪਰ ਗੁਆਂਢੀ ਨੇ ਸੜਕ ਮੱਲ ਲਈ ਹੈ। ਇਹਨਾਂ ਸੂਚਨਾਵਾਂ ਦੇ ਆਧਾਰ ਤੇ ਹੀ ਟ੍ਰੈਫਿਕ ਪੁਲਿਸ ਨੇ ਇੱਕ ਵਾਰੀ ਫੇਰ ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ਾ ਕਰਨ ਵਾਲਿਆਂ ਨੂੰ ਭਾਜੜਾਂ ਪਾ ਦਿੱਤੀਆਂ ਨੇ। ਬਟਾਲਾ ਦੇ ਭੀੜਭਾੜ ਵਾਲੇ ਇਲਾਕੇ ਸਿਟੀ ਰੋਡ ਤੇ ਇੱਕ ਵਾਰ ਫਿਰ ਬਟਾਲਾ ਪੁਲਿਸ ਨੇ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਵਾਉਣ ਦੇ ਲਈ ਜਿਨ੍ਹਾਂ ਲੋਕਾਂ ਨੇ ਆਪਣੀ ਦੁਕਾਨ ਦੇ ਬਾਹਰ ਸਮਾਨ ਰੱਖਿਆ ਸੀ, ਉਹਨਾਂ ਲੋਕਾਂ ਦਾ ਸਮਾਨ ਚੁੱਕ ਕੇ ਸਰਕਾਰੀ ਜਿਪਸੀ ਦੇ ਵਿੱਚ ਸੁੱਟ ਲਿਆ ਅਤੇ ਚਾਹੇ ਉਹ ਸਰਦੀਆਂ ਦੇ ਵਿੱਚ ਵਰਤਣ ਵਾਲੀਆਂ ਰਜਾਈਆਂ, ਕੰਬਲ ਹੋਏ, ਦੁਕਾਨ ਦੇ ਬਾਹਰ ਲੱਗੇ ਸਟੀਲ ਦੇ ਬਰਤਨ ਜਾਂ ਫਿਰ ਸਾਈਕਲ, ਸਾਰਾ ਸਮਾਨ ਚੁੱਕ ਕੇ ਆਪਣੀ ਸਰਕਾਰੀ ਜਿਪਸੀ ਦੇ ਵਿੱਚ ਰੱਖ ਕੇ ਟ੍ਰੈਫਿਕ ਪੁਲਿਸ ਵਾਲੇ ਨਗਰ ਨਿਗਮ ਦਫ਼ਤਰ ਲੈ ਗਏ। ਸੋ ਗੁਆਂਢੀ ਨੇ ਵੀਡੀਓ ਬਣਾ ਕੇ ਦੁਕਾਨਦਾਰ ਦੀ ਸ਼ਿਕਾਇਤ ਕੀਤੀ ਸੀ। ਸੋ ਗੁਰਦਾਸਪੁਰ ਦੇ ਵਿੱਚ ਜਿੱਥੇ ਕਿ ਟ੍ਰੈਫਿਕ ਪੁਲਿਸ ਵਾਲੇ ਪਹੁੰਚੇ ਅਤੇ ਟ੍ਰੈਫਿਕ ਸਮੱਸਿਆ ਤੇ ਨਿਜਾਤ ਪਾਉਣ ਦੇ ਲਈ ਇਹ ਮੁਹਿੰਮ ਚਲਾਈ ਗਈ ਹੈ। ਸੋ ਸਾਰਾ ਸਮਾਨ ਜਿਹੜਾ ਕਿ ਬਾਹਰ ਰੱਖਿਆ ਹੋਇਆ ਸੀ, ਟ੍ਰੈਫਿਕ ਪੁਲਿਸ ਦੇ ਵੱਲੋਂ ਸਾਰਾ ਸਮਾਨ ਚੁੱਕ ਕੇ ਜਿਪਸੀ ਦੇ ਵਿੱਚ ਪਾ ਲਿਆ ਤੇ ਨਗਰ ਨਿਗਮ ਦੇ ਦਫ਼ਤਰ ਲੈ ਕੇ ਪਹੁੰਚ ਗਏ।
ਤੰਗ ਨੇ, ਪਬਲਿਕ ਜ਼ਿਆਦੀ ਆ, ਵਹੀਕਲ ਜ਼ਿਆਦੇ ਹੋ ਗਏ ਆ, ਰਸਤੇ ਹੋਏ ਨੇ ਪੁਰਾਣੇ। ਸਾਡੇ ਅਫਸਰਾਂ ਦੇ ਸਾਨੂੰ ਇਹ ਹੁਕਮ ਨੇ ਵੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਉਹਦੇ ਤਹਿਤ ਅਸੀਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਕਰ ਰਹੇ ਹਾਂ ਰੋਡ ਕਲੀਅਰ, ਜਿਹੜੇ ਲੋਕਾਂ ਦੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਔਰ ਅੱਜ ਵੀ ਇਸੇ ਤਰ੍ਹਾਂ ਹੀ ਹੁਣ ਤੇ ਲੋਕ ਜਿਹੜੇ ਸਿਆਣੇ ਲੋਕ ਨੇ ਉਹ ਸਾਡਾ ਸਾਥ ਦੇਣ ਲੱਗ ਪਏ ਆ। ਜਿਹੜਾ ਅੱਗੇ ਲਾਉਂਦਾ ਉਹਦੇ ਬਾਰੇ ਸਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਨੇ ਵੀ ਆਹ ਅਸੀਂ ਤੇ ਬਿਲਕੁਲ ਠੀਕ ਆ, ਬਸ ਸਾਡਾ ਗੁਆਂਢੀ ਜਿਹੜਾ ਇਹ ਕੰਮ ਗਲਤ ਕਰਦਾ ਜੀ। ਉਹਦੇ ਲਈ ਅੱਜ ਫਿਰ ਆ ਥੋੜ੍ਹੀਆਂ ਜਿਹੀਆਂ ਰਜਾਈਆਂ ਨਾ ਬਾਹਰ ਰੱਖੀਆਂ ਸੀ, ਸਾਈਕਲ ਹੀ, ਭਾਂਡੇ ਹੀ ਇਹਨਾਂ ਨੇ ਬਾਹਰ ਰੱਖੇ ਸੀ। ਇਹਨਾਂ ਨੂੰ ਪੰਜ ਪੰਜ ਛੇ ਵਾਰੀ ਪਹਿਲਾਂ ਵਾਰਨਿੰਗ ਦੇ ਚੁੱਕੇ ਆ, ਇਹਨਾਂ ਨੂੰ ਅਸਰ ਕੋਈ ਨਹੀਂ ਹੋ ਗਿਆ। ਅੱਜ ਇਹਨਾਂ ਦੇ ਲਿਆਂਦਾ ਥੋੜ੍ਹਾ ਸਮਾਨ ਤੇ ਇਹਨਾਂ ਨੂੰ ਕਮੇਟੀ ਘਰੋਂ ਅਫਸਰਾਂ ਨਾਲ ਗੱਲ ਹੋਈ, ਇਹਨਾਂ ਨੂੰ ਜੁਰਮਾਨੇ ਪਾਵਾਂਗੇ ਜੀ। ਸਮਾਨ ਇਹਨਾਂ ਦਾ ਫਿਲਹਾਲ ਉੱਥੇ ਜ਼ਬਤ ਕਰਾਉਂਦੇ ਆ ਜੀ ਕਮੇਟੀ ਘਰ। ਉਹਨਾਂ ਨੂੰ ਚੈੱਕ ਕਰਾ ਕੇ ਦੱਸਿਆ ਵੀ ਆਹ ਤੁਹਾਡਾ ਇੰਨਾ ਇੰਨਾ ਸਮਾਨ ਲਿਆ, ਇਹਨੂੰ ਕਮੇਟੀ ਘਰ ਤੋਂ ਬਣਦਾ ਜੁਰਮਾਨਾ ਪਾਵਾਂਗੇ ਜੀ। ਇਹ ਲਗਾਤਾਰ ਜਿੰਨਾ ਚਿਰ ਅਫਸਰਾਂ ਸੇਵਾ ਲਈ ਓਨਾ ਚਿਰ ਇਸ ਤਰ੍ਹਾਂ ਹੀ ਰਹੂਗੀ ਜੀ।